ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹੁਣ ਜੀ ਦੇਖੋ, ਛੁੱਟੀਆਂ ਚੱਲਦੀਆਂ ਆ, ਬੱਚਿਆਂ ਨੇ ਕਹਿਣਾ ਆ, ਕਿਸੇ ਦੇ ਬੱਚਿਆਂ ਨੇ ਕਹਿਣਾ ਆ ਮਾਸੀ ਦੇ ਜਾਣਾ ਆ, ਕਿਸੇ ਨੇ ਕਹਿਣਾ ਅਸੀਂ ਨਾਨਕਿਆਂ ਦੇ ਜਾਣਾ ਆ। ਮੈਨੂੰ ਨਹੀਂ ਲੱਗਦਾ ਵੀ ਕੋਈ ਭੂਆ ਦਾ ਨਾਂ ਵੀ ਲੈਂਦਾ ਹੋਊਗਾ ਵੀ ਅਸੀਂ ਭੂਆ ਦੇ ਜਾਣਾ ਆ। ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਕੌਣ ਕੌਣ ਤੁਸੀਂ ਭੂਆ ਦੇ ਗਏ ਆ, ਕਿਉਂਕਿ ਭੂਆ ਨੇ ਤਾਂ ਨਾਨਕੇ ਆਉਣਾ ਹੀ ਹੁੰਦਾ ਆ, ਹਨਾ? ਤੇ ਫਿਰ ਭੂਆ ਨੂੰ ਬੱਚੇ ਤਾਂ ਉੱਥੇ ਹੀ ਮਿਲ ਲੈਂਦੇ ਆ, ਤੇ ਫਿਰ ਉਹ ਆਪ ਫਿਰ ਅੱਗੇ ਚਲੇ ਜਾਂਦੇ ਆ, ਆਪਣੇ ਨਾਨਕਿਆਂ ਦੇ ਚਲੇ ਜਾਂਦੇ। ਬਸ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਆ। ਤੇ ਬਾਕੀ ਗੱਲ ਇਹ ਆ ਵੀ ਮੈਨੂੰ ਇਹ ਨਹੀਂ ਹੈਗਾ, ਮੈਂ ਕਹਿੰਦੀ, ਮੈਂ ਤਾਂ ਅੱਜ ਦੀ ਵੀਡੀਓ ਜਿਹੜੀ ਬਣਾਉਣ ਲੱਗੀ ਆ ਵੀ ਕਈਆਂ ਨੇ ਤਾਂ ਕੁੜੀਆਂ ਨੇ ਹਨਾ ਘਰਾਂ 'ਚ ਲੜਾਈ ਪਾ ਕੇ ਬਹਿ ਜਾਣਾ ਵੀ ਅਸੀਂ ਵੀ ਜਾਣਾ ਆ, ਅਸੀਂ ਵੀ ਜਾਣਾ ਆ, ਵੀ ਸਾਨੂੰ ਜਾਣ ਦਿਓ ਛੁੱਟੀਆਂ ਦੇ ਵਿੱਚ। ਤੇ ਹੋ ਜਾਂਦਾ ਆ ਇੱਦਾਂ, ਤਾਂ ਉਹ ਉਹਨਾਂ ਦੀਆਂ ਸੱਸਾਂ ਜਿਹੜੀਆਂ ਆ ਹਨਾ, ਮਾਵਾਂ, ਉਹ ਆਉਣ ਨਹੀਂ ਦਿੰਦੀਆਂ। ਉਹਨਾਂ ਨੂੰ ਕੰਮ ਦਾ ਲਾਲਚ ਹੁੰਦਾ ਆ ਤੇ ਉਹ ਕਹਿ ਦਿੰਦੀਆਂ ਆ, ਨਹੀਂ ਤੁਸੀਂ ਨਹੀਂ ਜਾਣਾ ਹੈਗਾ, ਜਾਓ ਇੱਕ ਦਿਨ ਦੇ ਵਿੱਚ ਮੁੜ ਕੇ ਵਾਪਸ ਆ ਜਾਓ। ਤੇ ਪਰ ਕੁੜੀਆਂ ਨੂੰ ਹੁੰਦਾ ਆ ਵੀ ਚੱਲ ਅਸੀਂ ਦੋ ਚਾਰ ਦਿਨ ਰਹਿ ਆਈਏ। ਕੋਈ ਗੱਲ ਨਹੀਂ, ਤੁਸੀਂ ਵੀ ਭੈਣ ਜੀ, ਕੋਈ ਗੱਲ ਨਹੀਂ, ਤੁਸੀਂ ਜਾ ਲੈਣ ਦਿਆ ਕਰੋ। ਆਪਣੀਆਂ ਵੀ ਬੇਟੀਆਂ ਆ, ਆਪਾਂ ਜਿੱਦਾਂ ਹੁਣ ਅਸੀਂ ਆਪਣੀਆਂ ਬੇਟੀਆਂ ਨੂੰ ਉਡੀਕਦੇ ਆ ਨਾ, ਇੱਦਾਂ ਹੀ ਸਾਡੀਆਂ ਨੂੰਹਾਂ ਨੂੰ ਵੀ ਉਹਨਾਂ ਦੇ ਮਾਪੇ ਜ਼ਰੂਰ ਉਡੀਕਦੇ ਹੋਣਗੇ ਵੀ ਸਾਡੀ ਬੇਟੀ ਆਊਗੀ ਛੁੱਟੀਆਂ ਦੇ ਵਿੱਚ, ਦੋ ਚਾਰ ਦਿਨ ਸਾਡੇ ਕੋਲ ਰਹਿ ਕੇ ਜਾਣਗੇ। ਹੁੰਦਾ ਆ, ਪਰ ਗਰਮੀ ਤੋਂ ਜ਼ਰੂਰ ਬਚੋ, ਗਰਮੀ ਬਹੁਤ ਜ਼ਿਆਦਾ ਆ। ਤੇ ਜਿੰਨਾ ਵੀ ਹੋ ਸਕੇ ਵੇਲੇ ਸਿਰ ਠੰਡੇ ਠੰਡੇ ਦਾ ਸਫ਼ਰ ਕਰੋ। ਜੇ ਕਹੀਏ ਸ਼ਾਮ ਨੂੰ ਠੰਡਾ ਹੁੰਦਾ, ਤਾਂ ਸ਼ਾਮ ਨੂੰ ਵੀ ਕੋਈ ਠੰਡਾ ਨਹੀਂ ਹੁੰਦਾ ਹੈਗਾ ਜ਼ਿਆਦਾ, ਕਿਉਂਕਿ ਸ਼ਾਮ ਨੂੰ ਤਾਂ ਹੋਰ ਵੀ ਜ਼ਿਆਦਾ ਗਰਮੀ ਹੁੰਦੀ ਆ। ਤੇ ਪਰ ਗਰਮੀ ਤਾਂ ਸਵੇਰੇ ਵੀ ਬਹੁਤ ਜ਼ਿਆਦਾ ਆ। ਜਿੰਨਾ ਵੀ ਹੋ ਸਕੇ ਤੁਸੀਂ ਸਵੇਰੇ ਸਵੇਰੇ, ਜਿਹਨੇ ਵੀ ਕਿਤੇ ਜਾਣਾ, ਸਵੇਰੇ ਸਵੇਰੇ ਜਾਓ ਤੇ ਪਾਣੀ ਜ਼ਰੂਰ ਨਾਲ ਰੱਖੋ। ਤੇ ਆਪਣੇ ਘਰ ਵਿੱਚ ਤੁਸੀਂ ਲੜਾਈ ਬਿਲਕੁਲ ਨਹੀਂ ਪਾਉਣੀ ਹੈਗੀ। ਜਿੱਦਾਂ ਵੀ ਕਿੱਦਾਂ ਹੈਗਾ, ਆਪਣੇ ਘਰਦਿਆਂ ਨਾਲ ਕੰਪਰੋਮਾਈਜ਼ ਕਰੋ। ਵੀ ਦੇਖੋ, ਆਪਾਂ ਦੋ ਚਾਰ ਦਿਨਾਂ ਵਾਸਤੇ ਜਾਣਾ ਆ ਤੇ ਮੁੜ ਕੇ ਆਪਾਂ ਉੱਥੇ ਤੇ ਰਹਿਣਾ ਹੁੰਦਾ ਆ, ਫੇਰ ਵੀ ਮੁੜ ਕੇ, ਹਨਾ, ਲੜਾਈ ਨਹੀਂ ਪਾਉਣੀ ਹੈਗੀ ਬਿਲਕੁਲ ਵੀ। ਤੇ ਉਹ ਤੁਹਾਨੂੰ ਭੇਜ ਵੀ ਜ਼ਰੂਰ ਦੇਣਗੇ, ਮੈਨੂੰ ਪਤਾ ਆ, ਉਹਨਾਂ ਨੇ ਭੇਜ ਤਾਂ ਦੇਣਾ ਹੀ ਆ ਨਾ। ਪਰ ਤੁਸੀਂ ਘਰ ਦੇ ਵਿੱਚ ਬਿਲਕੁਲ ਵੀ ਗੁੱਸੇ ਰਾਜੀ ਨਹੀਂ ਹੋਣਾ ਹੈਗਾ ਤੇ ਉਹ ਭੇਜਣਗੇ ਜ਼ਰੂਰ ਤੁਹਾਨੂੰ। ਤੇ ਕੋਈ ਗੱਲ ਨਹੀਂ, ਪਿਆਰ ਦੇ ਨਾਲ ਵੀ ਕਈ ਵਾਰੀ ਮਸਲੇ ਜਿਹੜੇ ਆ ਸੁਲਝਾ ਲਏ ਜਾਂਦੇ ਆ। ਤੇ ਬਸ ਅੱਜ ਮੈਂ ਇਸ ਗੱਲ ਕਰਕੇ ਮੈਂ ਕਿਹਾ ਚੱਲ ਪਾਉਂਦੀ ਆ ਵੀ ਮੈਨੂੰ ਪਤਾ ਆ ਵੀ ਇਹਨਾਂ ਦਿਨਾਂ ਦੇ ਵਿੱਚ ਇੱਦਾਂ ਦੀਆਂ ਗੱਲਾਂ ਹੁੰਦੀਆਂ ਆ, ਅਸੀਂ ਵੀ ਇਹਨਾਂ ਟਾਈਮਾਂ ਦੇ ਵਿੱਚੋਂ ਲੰਘੇ ਹੋਏ ਆ। ਤੇ ਜਾਂ ਫਿਰ ਹੋ ਜਾਂਦਾ ਆ ਵੀ ਹਸਬੈਂਡ ਵੀ ਕਹਿ ਦਿੰਦੇ ਆ, ਲੈ ਇੰਨੇ ਦਿਨ ਤੁਸੀਂ ਜਾ ਕੇ ਕੀ ਕਰਨਾ ਆ। ਤੇ ਚਲੋ ਮੈਂ ਇਹ ਕਹਿੰਦੀ ਆ ਸੀਰੀਅਸਲੀ, ਅੱਜ ਹੁਣ ਇਹ ਗੱਲ ਸੀਰੀਅਸ ਆ ਵੀ ਤੁਸੀਂ ਕੋਈ ਗੱਲ ਨਹੀਂ, ਜੇ ਨਹੀਂ ਤੁਸੀਂ ਰਹਿਣ ਦੇਣਾ ਹਨਾ ਕੁੜੀਆਂ ਨੂੰ ਵੀ ਮਤਲਬ ਕਹਿ ਦਿੰਦੇ ਚਲੋ ਸਾਡੇ ਕੋਲ ਕੰਮ ਨਹੀਂ ਹੁੰਦਾ ਹੈਗਾ ਵੀ ਚਲੋ ਮੈਂ ਤਾਂ ਇਹ ਕਹਿੰਦੀ ਆ ਵੀ ਸ਼ੁਕਰ ਕਰੋ ਪਰਮਾਤਮਾ ਦਾ ਵੀ ਤੁਹਾਡੀ ਉਹਨਾਂ ਘਰਾਂ ਦੇ ਵਿੱਚ ਬਹੁਤ ਲੋੜ ਆ। ਨਹੀਂ ਤਾਂ ਕਈ ਕੁੜੀਆਂ ਇੱਦਾਂ ਦੀਆਂ ਵੀ ਹੁੰਦੀਆਂ ਆ ਵੀ ਉਹਨਾਂ ਦੀਆਂ ਸੱਸਾਂ ਕਹਿੰਦੀਆਂ, ਸ਼ੁਕਰ ਹੋਇਆ ਵੀ ਗਈਆਂ 4 ਦਿਨ ਇਹ, ਕਿਉਂਕਿ ਉਹ ਹਰ ਵੇਲੇ ਘਰਾਂ ਵਿੱਚ ਲੜਾਈ ਪਾਉਂਦੀਆਂ ਰਹਿੰਦੀਆਂ ਆ। ਤੇ ਜਿਹੜਾ ਬੰਦਾ ਲੜਾਈ ਕਰਦਾ ਤਾਂ ਉਹਨੂੰ ਤਾਂ ਇਹੀ ਕਹਿਣਾ ਆ ਵੀ ਸ਼ੁਕਰ ਹੈ 4 ਦਿਨ ਗਈ ਆ ਤਾਂ ਵਧੀਆ ਹੋ ਗਿਆ। ਤੇ ਪਰ ਜਿਹੜਾ ਬੱਚਿਆਂ ਨੂੰ ਉਹ ਨਹੀਂ ਆਉਣ ਦਿੰਦੇ ਨਾ, ਤੇ ਇਹਦਾ ਮਤਲਬ ਇਹ ਆ ਵੀ ਉਹਨਾਂ ਨੂੰ ਤੁਹਾਡੀ ਬਹੁਤ ਜ਼ਰੂਰਤ ਆ, ਤੇ ਤੁਸੀਂ ਇਸ ਗੱਲ ਨੂੰ ਸਮਝਿਆ ਕਰੋ। ਇਹ ਨਾ ਕਿ ਉਹ ਵੀ ਤੁਹਾਨੂੰ ਪੇਕਿਆਂ ਨੂੰ ਨਹੀਂ ਆਉਣ ਦਿੰਦੇ, ਨਹੀਂ, ਕਿਤੇ ਨਾ ਕਿਤੇ ਉਹਨਾਂ ਨੂੰ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਆ, ਇਸ ਕਰਕੇ ਉਹ ਹੈ ਨਾ ਤੁਹਾਨੂੰ ਰੋਕਦੇ ਆ। ਤੇ ਕੋਈ ਗੱਲ ਨਹੀਂ, ਉਹ ਤੁਹਾਨੂੰ ਹੋ ਸਕਦਾ ਆ ਵੀ ਕਹਿ ਦੇਣ ਵੀ 2-4 ਦਿਨ ਰਹਿ ਆ, ਜਾਂ ਵੀ ਅਸੀਂ ਤੈਨੂੰ ਲੈ ਜਾਂਦੇ ਹਾਂ, ਤੂੰ ਨਾਲ ਹੀ ਵਾਪਸ ਆ ਜਾਈਂ। ਤੇ ਆਪਣੇ ਘਰਾਂ ਦੇ ਵਿੱਚ ਤੁਸੀਂ ਬਿਲਕੁਲ ਪਿਆਰ ਦੇ ਨਾਲ ਰਿਹਾ ਕਰੋ। ਕਹਿੰਦੇ ਹੁੰਦੇ 2-4 ਦਿਨ ਰਹਿ ਕੇ ਵਾਪਸ ਆਪਾਂ ਰਹਿਣਾ ਤਾਂ ਫਿਰ ਵੀ ਉਸੇ ਪਰਿਵਾਰ ਦੇ ਵਿੱਚ ਹੁੰਦਾ ਆ। ਤੇ ਆਪਾਂ ਨੂੰ ਉਹਨਾਂ ਦੇ ਸਲਾਹ ਦੇ ਨਾਲ, ਉਹਨਾਂ ਦੇ ਮੁਤਾਬਕ ਹੀ ਆਪਾਂ ਨੂੰ ਚੱਲਣਾ ਚਾਹੀਦਾ ਆ। ਪਰ ਜ਼ਿਆਦਾ ਵੀ ਗੁਸਤਾਖੀਆਂ ਜਿਹੜੀਆਂ ਨਹੀਂ ਸਹਿ ਹੁੰਦੀਆਂ। ਤੇ ਪਰ ਹੁਣ ਅੱਜ ਕੱਲ੍ਹ ਦੀਆਂ ਜਿਹੜੀਆਂ ਸੱਸਾਂ ਆ ਨਾ, ਹੁਣ ਉਹ ਅੱਗੇ ਵਰਗੀਆਂ ਨਹੀਂ ਹੈਗੀਆਂ। ਪਹਿਲੀਆਂ ਜਿਹੜੀਆਂ ਸੱਸਾਂ ਸੀ ਨਾ, ਬਹੁਤ ਸਖਤ ਹੁੰਦੀਆਂ ਸੀਗੀਆਂ। ਪੁੱਛੋ ਨਾ ਕੁਛ ਵੀ ਕੀ ਕੁਛ ਹੁੰਦਾ ਸੀਗਾ। ਅੱਗੇ ਤਾਂ ਮਿੱਟੀਆਂ ਫੇਰਨੀਆਂ, ਮਿੱਟੀ ਆਉਂਦੀ ਫੇਰਨੀ ਤੈਨੂੰ, ਚੁੱਲ੍ਹੇ ਨੂੰ ਮਿੱਟੀ ਲਾਉਣੀ ਆਉਂਦੀ ਹੈ ਕਿ ਨਹੀਂ ਆਉਂਦੀ? ਪਹਿਲਾਂ ਤਾਂ ਜਦੋਂ ਵਿਆਹ ਹੁੰਦਾ ਆ ਤਾਂ ਉਦੋਂ ਪੁੱਛਦੀਆਂ, ਤੈਨੂੰ ਕੜਾਹ ਪ੍ਰਸ਼ਾਦ ਬਣਾਉਣਾ ਆਉਂਦਾ ਆ? ਕਿਉਂਕਿ ਜਦੋਂ ਰਸੋਈ ਦੇ ਵਿੱਚ ਖਾਣਾ ਬਣਾਉਣਾ ਹੁੰਦਾ ਪਹਿਲੀ ਦਿਨ, ਜਿੱਦਾਂ ਸਿੱਖ ਬਿਠਾਉਂਦੇ ਹੁੰਦੇ ਆ, ਤਾਂ ਉਹ ਕਹਿ ਦਿੰਦੀਆਂ ਆ ਨਵੀਂ ਵਹੁਟੀ ਨੂੰ ਵੀ ਤੂੰ ਕੜਾਹ ਪ੍ਰਸ਼ਾਦ ਬਣਾ। ਉਹ ਅਗਲੀ ਨੂੰ ਖਰੇ ਬਣਾਉਣਾ ਆਉਂਦਾ ਕਿ ਨਹੀਂ ਆਉਂਦਾ, ਤੇ ਫਿਰ ਬਸ ਪੰਗਾ ਜੀ ਇੱਥੋਂ ਹੀ ਸ਼ੁਰੂ ਹੋ ਜਾਂਦਾ ਆ ਫਿਰ। ਪਰ ਅੱਜ ਕੱਲ੍ਹ ਦੀਆਂ ਸੱਸਾਂ ਇੱਦਾਂ ਦੀਆਂ ਨਹੀਂ ਹੈਗੀਆਂ, ਉਹ ਤਾਂ ਆਪ ਹੀ ਸਾਰਾ ਕੁਛ ਕਰ ਦਿੰਦੀਆਂ ਆ। ਤੇ ਮੇਰੇ ਘਰ ਵੀ ਨੂੰਹ ਆ, ਉਹਨੂੰ ਪੁੱਛੋ, ਮੈਂ ਸਾਰਾ ਕੁਛ ਸਿਖਾਇਆ ਹੋਇਆ ਉਹਨੂੰ, ਤੇ ਉਹ ਤਾਂ ਕਹਿ ਦਿੰਦੀ ਆ, ਮੰਮੀ ਨੇ ਸਾਰੀਆਂ ਸ਼ਕਤੀਆਂ ਆਪਣੀਆਂ ਮੈਨੂੰ ਦੇ ਦਿੱਤੀਆਂ। ਸ਼ਕਤੀਆਂ ਮਤਲਬ ਕਿ ਮੈਂ ਉਹਨੂੰ ਸਾਰਾ ਕੁਛ ਸਿਖਾਇਆ ਹੋਇਆ ਆ, ਤਾਂ ਬਹੁਤ ਸਭ ਕੁਛ ਉਹ ਵਧੀਆ ਕਰ ਲੈਂਦੀ ਆ। ਤੇ ਹੁਣ ਉਹ ਵੀ ਪੇਕਿਆਂ ਨੂੰ ਗਈ ਹੋਈ ਆ, ਅੱਜ ਉਹਨੇ ਆ ਜਾਣਾ ਆ, ਤਾਂ ਮੈਂ ਵੀ ਬਹੁਤ ਖੁਸ਼ ਆ ਕਿਉਂਕਿ ਅੱਜ ਉਹਨੇ ਆ ਜਾਣਾ ਰਾਤ ਨੂੰ। ਮੈਂ ਅੱਜ ਵੈਸੇ ਕਿਤੇ ਜਾਣਾ ਸੀ, ਪਰ ਮੈਂ ਗਈ ਨਹੀਂ। ਮੈਂ ਕਿਹਾ ਨਹੀਂ, ਨਿਆਣੀ ਆ, ਥੱਕ ਜਾਊਗੀ ਆਉਂਦੀ, ਤੇ ਮੈਂ ਉਹਦੇ ਲਈ ਆਉਂਦੀ ਨੂੰ ਰੋਟੀ ਪਾਣੀ ਜਿਹੜਾ ਤਿਆਰ ਰੱਖੂੰਗੀ, ਤੇ ਇੰਨੇ ਨਾਲ ਨਿਆਣਾ ਵੀ ਖੁਸ਼ ਹੋ ਜਾਂਦਾ ਆ। ਕਿ ਹੁਣ ਦੇਖੋ, ਜਦੋਂ ਅਸੀਂ ਬਾਹਰੋਂ ਆਉਂਦੇ ਹਾਂ ਤਾਂ ਸਾਡੇ ਲਈ ਸਭ ਕੁਛ ਤਿਆਰ ਹੁੰਦਾ ਆ, ਸਾਨੂੰ ਪਾਣੀ ਵੀ ਦਿੰਦੀ ਆ, ਚਾਹ ਵੀ ਦਿੰਦੀ ਆ, ਜੇ ਕੁਛ ਸਾਡਾ ਕਹਿੰਦੇ ਹੁੰਦੇ ਆ ਥੱਕ ਹਾਰ ਕੇ ਸਿਰ ਦੁਖਦਾ, ਲੱਤਾਂ ਦੁਖਦੀਆਂ, ਉਹ ਵੀ ਵਿਚਾਰੀਆਂ ਦਬਾ ਦਿੰਦੀਆਂ ਆ। ਤੇ ਕੀ ਗੱਲ, ਅਸੀਂ ਇੰਨਾ ਵੀ ਨਹੀਂ ਕਰ ਸਕਦੇ ਕਿ ਉਹਦੇ ਆਉਂਦੀ ਨੂੰ ਰੋਟੀ ਬਣਾਈ ਹੋਵੇ, ਉਹਨੂੰ ਵੀ ਬੈਠੀ ਨੂੰ ਰੋਟੀ ਮਿਲ ਜਾਵੇ? ਜੇ ਅੱਜ ਮੈਂ ਉਹਦੇ ਲਈ ਰੋਟੀ ਬਣਾ ਕੇ ਰੱਖੂੰਗੀ, ਦੇਖਿਓ ਉਹਦਾ ਮਨ ਕਿੰਨਾ ਖੁਸ਼ ਹੋ ਜਾਣਾ ਆ। ਤੇ ਤੁਸੀਂ ਵੀ ਸਾਰੇ ਜਾਣੇ ਆਪਣੇ ਘਰਾਂ ਵਿੱਚ ਪਿਆਰ ਦੇ ਨਾਲ ਰਿਹਾ ਕਰੋ, ਇਹ ਖਿਆਲ ਤੁਸੀਂ ਵੀ ਰੱਖਿਆ ਕਰੋ। ਜ਼ਰੂਰੀ ਨਹੀਂ ਹੈਗਾ ਵੀ ਸੱਸਾਂ ਹੀ ਥੱਕਦੀਆਂ, ਨੂੰਹਾਂ ਵੀ ਥੱਕ ਜਾਂਦੀਆਂ ਆ। ਜ਼ਰੂਰ ਤੁਸੀਂ ਇਸ ਚੀਜ਼ ਦਾ ਖਿਆਲ ਰੱਖਿਆ ਕਰੋ, ਹੈ ਨਾ। ਮੇਰੀਆਂ ਵੀ ਧੀਆਂ ਆ, ਤਾਂ ਕਿਤੇ ਨਾ ਕਿਤੇ ਮੈਨੂੰ ਇਹ ਚੀਜ਼ਾਂ ਬਹੁਤ ਮਹਿਸੂਸ ਹੁੰਦੀਆਂ ਰਹਿੰਦੀਆਂ ਆ। ਤੇ ਪਰ ਮੈਂ ਆਪਣੀ ਨੂੰਹ ਨੂੰ ਕੋਈ ਵੀ ਇੱਦਾਂ ਦੀ ਨਹੀਂ ਕਰਦੀ ਹੈਗੀ ਵੀ ਜਿਹਦੇ ਨਾਲ ਉਹਨੂੰ ਦੁਖੀ ਹੋਵੇ। ਨਾ, ਮੈਂ ਬਿਲਕੁਲ ਨਹੀਂ ਇਹ ਚਾਹੁੰਦੀ। ਕਹਿੰਦੇ ਹੁੰਦੇ ਜੇ ਅਸੀਂ ਬੇਗਾਨਿਆਂ ਨਾਲ ਕਰਾਂਗੇ ਤਾਂ ਹੋ ਸਕਦਾ ਸਾਡੇ ਧੀਆਂ ਦੇ ਮੂਹਰੇ ਵੀ ਆ ਜਾਵੇ, ਪਰ ਮੈਨੂੰ ਤਾਂ ਰੱਬ ਤੋਂ ਬਹੁਤ ਡਰ ਲੱਗਦਾ ਆ। ਮੈਂ ਇਹ ਚੀਜ਼ਾਂ ਨਹੀਂ ਕਰਦੀ, ਮੈਂ ਉਹਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਹਾਂ। ਤੇ ਹੁਣ ਵੀ ਮੈਨੂੰ ਕਹਿੰਦੀ ਸੀ, ਮੰਮਾ ਮੇਰੀ ਹੈ ਨਾ ਜੁੱਤੀ ਗਵਾਚ ਗਈ, ਤੁਸੀਂ ਮੈਨੂੰ ਗੁੱਸੇ ਤਾਂ ਨਹੀਂ ਹੋਵੋਗੇ? ਮੈਂ ਕਿਹਾ ਲੈ ਦੱਸ, ਕਮਲੀਏ, ਫਿਰ ਕੀ ਹੋ ਗਿਆ, ਜੁੱਤੀ ਗਵਾਚ ਗਈ ਤਾਂ ਗਵਾਚ ਗਈ ਰਵੇ, ਫਿਰ ਕੀ ਹੋ ਗਿਆ, ਹੋਰ ਆ ਜੂਗੀ, ਹੈ ਨਾ। ਲੈ ਦੱਸ, ਇਹ ਕਿਹੜੀ ਗੱਲ ਸੀਗੀ? ਤੇ ਪਰ ਮੈਂ ਆਪਣੀ ਨੂੰਹ ਨੂੰ ਕਦੇ ਵੀ ਨਹੀਂ ਝਿੜਕਦੀ ਹੈਗੀ, ਬੜੇ ਪਿਆਰ ਦੇ ਨਾਲ ਰੱਖਦੀ ਹਾਂ ਉਹਨੂੰ। ਤੇ ਉਹ ਕਹਿ ਦਿੰਦੀ ਆ, ਮੈਨੂੰ ਤਾਂ ਆਪਣੀ ਮੰਮੀ ਨਾਲੋਂ ਵੀ ਜ਼ਿਆਦਾ ਤੁਸੀਂ ਪਿਆਰ ਕਰਦੇ ਆ। ਤੇ ਤੁਸੀਂ ਵੀ ਆਪਣੀਆਂ ਨੂੰਹਾਂ ਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰੋ, ਨੂੰਹਾਂ ਵਾਂਗੂ ਕਰ ਲਿਆ ਕਰੋ, ਕੋਈ ਗੱਲ ਨਹੀਂ। ਧੀਆਂ ਵਾਂਗੂ ਨਹੀਂ ਆਪਾਂ ਕਰ ਸਕਦੇ, ਜੇ ਧੀਆਂ ਬਣਾ ਲਈਆਂ ਤਾਂ ਹੜਕੰਪ ਮੱਚ ਜਾਣਾ ਇੱਥੇ, ਹੈ ਨਾ। ਪਰ ਨਹੀਂ, ਇਹ ਨੂੰਹਾਂ ਹੀ ਆ ਜਿਨ੍ਹਾਂ ਨੇ ਆਪਾਂ ਨੂੰ ਸੰਭਾਲਣਾ ਆ। ਚਲੋ ਕਹਿੰਦੇ ਹੁੰਦੇ ਪਰਮਾਤਮਾ ਚਲਦੀਆਂ ਚਲਦੀਆਂ ਤੇ ਸਾਨੂੰ ਲੈ ਜਾਵੇ ਤਾਂ ਵਧੀਆ ਗੱਲ ਆ, ਤੇ ਪਰ ਜੇ ਕਿਤੇ ਮੰਜੇ ਤੇ ਪੈ ਗਏ ਤੇ ਸੰਭਾਲਣਾ ਤਾਂ ਇਹਨਾਂ ਨੇ ਹੀ ਆ, ਚਾਹੇ ਫਰਜ਼ ਸਮਝਣ ਤੇ ਚਾਹੇ ਜਿੱਦਾਂ ਮਰਜ਼ੀ ਸਮਝਣ, ਹੈ ਨਾ। ਤੇ ਤੁਸੀਂ ਆਪਣੇ ਘਰਾਂ ਵਿੱਚ ਪਿਆਰ ਦੇ ਨਾਲ ਰਿਹਾ ਕਰੋ ਜੀ। ਤੁਹਾਨੂੰ ਇਹ ਮੇਰੀ video ਕਿੱਦਾਂ ਦੀ ਲੱਗੀ ਤੇ ਚੰਗੀ ਲੱਗੀ ਹੈ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਮਿਲਦੇ ਹਾਂ ਅਗਲੀ video ਵਿੱਚ।